ਬੀਬੀ ਰਜਨੀ ਫਿਲਮ ਆਈ ਏ ਤੇ ਜਿਸ ਦਿਨ ਦੀ ਆਈ ਏ, ਹਰ ਪਾਸੇ ਬੀਬੀ ਰਜਨੀ ਫਿਲਮ ਦੇ ਬਾਰੇ ਗੱਲਬਾਤ ਹੋ ਰਹੀ ਏ। ਬੀਬੀ ਰਜਨੀ ਦੇ ਚਰਚੇ ਲਹਿੰਦੇ ਪੰਜਾਬ ਵੀ ਪਹੁੰਚ ਚੁੱਕੇ ਨੇ ਤੇ ਲਹਿੰਦੇ ਪੰਜਾਬ ਦੇ ਲੋਕ ਗੱਲਬਾਤ ਕਰ ਰਹੇ ਨੇ ਬੀਬੀ ਰਜਨੀ ਨੂੰ ਲੈ ਕੇ। ਤੇ ਅੱਜ ਦੀ ਫਿਲਮ 'ਚ ਦੇਖਾਂਗੇ, ਅੱਜ ਦੀ ਵੀਡੀਓ 'ਚ ਦੇਖਾਂਗੇ ਕਿ ਬੀਬੀ ਰਜਨੀ ਦੇ ਬਾਰੇ ਲਹਿੰਦੇ ਪੰਜਾਬ ਦੇ ਲੋਕ ਕੀ ਸੋਚਦੇ ਨੇ, ਕੀ ਗੱਲਬਾਤ ਕਰਦੇ ਨੇ। ਤੇ ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਏ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। One, two, three, go.
ਕੀ ਹਾਲ ਆ? ਤਗੜੇ ਹੋ ਸਾਰੇ? ਇੱਕ ਪੰਜਾਬੀ ਮੂਵੀ ਆਈ ਆ ਬੀਬੀ ਰਜਨੀ। ਮੈਨੂੰ ਐਂ ਲੱਗਦਾ ਕਿ ਉਹਨੇ ਇੱਕ ਵਾਰੀ ਪੂਰੀ ਪੰਜਾਬੀ ਕੌਮ ਨੂੰ ਝੰਜੋੜ ਕੇ ਰੱਖਤਾ। ਸਾਡਾ ਪੰਜਾਬੀ ਸਿਨੇਮਾ ਪਹਿਲੇ ਬੜਾ ਨਿਵੇਕਲਾ ਕੰਮ ਕਰਦਾ ਪਿਆ, ਪਰ ਇਹ ਫਿਲਮ ਬਣਾ ਕੇ ਨਾ ਪੰਜਾਬੀ ਸਿਨੇਮੇ ਦੇ ਮੱਥੇ ਤੇ ਟਿੱਕਾ ਜੜਤਾ ਕਿ ਚੜ੍ਹਦੇ ਪੰਜਾਬ ਵਾਲੇ ਦੋ ਪਰਸੈਂਟ ਹੋ ਕੇ ਬਾਲੀਵੁੱਡ ਨਾਲ ਟੱਕਰ ਲਈ ਬੈਠੇ ਨੇ। ਅਸੀਂ ਲਹਿੰਦੇ ਪੰਜਾਬ ਵਾਲੇ ਬਾਰਾਂ ਚੌਦਾਂ ਕਰੋੜ ਹੋ ਕੇ ਤੇ ਸਾਡੇ ਕੋਲ ਪੰਜਾਬੀ ਸਿਨੇਮਾ ਕੋਈ ਨਹੀਂ। ਉਹ ਕਹਿੰਦਾ ਕਿ ਪਾਪ ਕਰੇਂ ਤੂੰ ਚੁੱਪ ਚਪੀਤੇ ਤੇ ਦਾਨ ਕਰੇਂ ਪਾ ਰੌਲਾ ਵੇ, ਬਾਹਰੋਂ ਦਿਸਦਾ ਸਾਫ਼ ਸੁੱਚਾ, ਅੰਦਰੋਂ ਕਾਲਾ ਕੋਲਾ ਵੇ, ਤੇ ਨਾਮ ਇਲਾਹੀ ਸੁਣਨ ਦੇ ਵੇਲੇ ਹੋ ਜਾਂਦਾ ਕਿਉਂ ਬੋਲਾ ਵੇ, ਬੰਦਿਆ ਤੇਰੀ ਹਰ ਹਰਕਤ ਤੇ ਨਜ਼ਰ ਰਖੇਂਦਾ ਮੌਲਾ ਵੇ, ਨਜ਼ਰ ਰਖੇਂਦਾ ਮੌਲਾ ਵੇ। ਇਹੀ ਗੱਲ ਫਿਲਮ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਰੱਬ ਤੁਹਾਡੀ ਹਰ ਹਰਕਤ ਤੇ ਨਜ਼ਰ ਰੱਖਦਾ ਔਰ ਤੁਹਾਡੀ ਸ਼ਾਹ ਰਗ ਤੋਂ ਵੀ ਨੇੜੇ ਆ, ਤੁਹਾਨੂੰ ਰੱਬ ਤੇ ਯਕੀਨ ਰੱਖਣਾ ਚਾਹੀਦਾ। ਲੇਕਿਨ ਇਹ ਗੱਲ ਬੀਬੀ ਰਜਨੀ ਦਾ ਬਾਪ ਪੱਟੀ ਦਾ ਰਾਜਾ ਦੂਣੀ ਚੰਦ ਨਹੀਂ ਮੰਨਦਾ। ਉਹਨੇ ਆਪਣੇ ਵਕਤ ਦੇ ਵਿੱਚ ਮਸਜਿਦਾਂ ਤੇ ਮੰਦਰਾਂ ਨੂੰ ਤਾਲੇ ਮਰਵਾ ਦਿੱਤੇ ਸੀ ਕਿ ਰੱਬ ਦਾ ਵਜੂਦ ਹੈ ਹੀ ਨਹੀਂ, ਮੈਂ ਹੀ ਰੱਬ ਹਾਂ, ਮੈਨੂੰ ਰੱਬ ਮੰਨੋ। ਉਹ ਆਪਣੀ ਰਿਆਇਆ ਨੂੰ, ਆਪਣੀਆਂ ਧੀਆਂ ਨੂੰ ਪੁੱਛਦਾ ਕਿ ਤੁਹਾਨੂੰ ਖਾਣ ਪਾਉਣ ਨੂੰ ਕੌਣ ਦਿੰਦਾ? ਤੇ ਉਹ ਕਹਿੰਦੀਆਂ ਨੇ ਤੁਸੀਂ। ਆਖਰ ਰੱਬ ਕੌਣ? ਉਹ ਕਹਿੰਦੇ ਨੇ ਕਿ ਤੂੰ ਰੱਬ ਆ। ਲੇਕਿਨ ਇਸ ਗੱਲ ਤੋਂ ਬੀਬੀ ਰਜਨੀ ਇਨਕਾਰੀ ਹੋ ਜਾਂਦੀ ਆ। ਉਹ ਕਹਿੰਦੀ ਆ ਕਿ ਤੂੰ ਰੱਬ ਨਹੀਂ ਆ, ਤੇਰੇ ਤੋਂ ਉੱਤੇ ਵੀ ਇੱਕ ਜ਼ਾਤ ਬੈਠੀ ਹੋਈ ਆ ਜਿਹਨੂੰ ਰੱਬ ਕਹਿੰਦੇ ਨੇ, ਉਹ ਤੈਨੂੰ ਦਿੰਦਾ ਔਰ ਤੇਰੇ ਵਸੀਲੇ ਨਾਲ ਸਾਨੂੰ ਮਿਲਦਾ। ਇਸ ਗੱਲ ਦਾ ਉਹ ਗੁੱਸਾ ਕਰਦਾ ਦੂਣੀ ਚੰਦ ਤੇ ਆਪਣੀ ਧੀ ਦਾ ਵਿਆਹ ਇੱਕ ਕੋੜ੍ਹ ਚੱਲੇ ਬੰਦੇ ਨਾਲ, ਇੱਕ ਬਿਮਾਰ ਬੰਦੇ ਨਾਲ ਕਰ ਦਿੰਦਾ ਔਰ ਕਹਿੰਦਾ ਕਿ ਜਾ, ਤੇਰਾ ਰੱਬ ਹੋਇਆ ਤਾਂ ਤੈਨੂੰ ਆਪੇ ਦੇਖ ਲੂਗਾ। ਕਹਿੰਦੇ ਨਾ ਕਿ ताकतवर होने का गुरूर मत कीजिए साहिब, वक्त के समंदर में कई फ़िरौन डूबे हैं, अदालत खुदा में भला कैसे हरा पाओगे मुझे, सब्र करने वालों का मुकदमा खुद खुदा लड़ता है, खुद खुदा लड़ता है। ਰੱਬ ਨੇ ਉਹਦਾ ਮੁਕੱਦਮਾ ਲੜਿਆ, ਉਹਨੇ ਰੱਬ ਦਾ ਭਾਣਾ ਮੰਨ ਕੇ ਸਬਰ ਕਰਕੇ ਉਸ ਬੰਦੇ ਨੂੰ ਆਪਣੇ ਲੜ ਲਾਇਆ। ਔਰ ਦੁਨੀਆ ਤੇ ਅੱਜ ਮਿਸਾਲ ਆ ਕਿ ਅੰਮ੍ਰਿਤਸਰ ਦੇ ਵਿੱਚ ਅੱਜ ਉਹ ਸਰੋਵਰ ਸਾਹਿਬ ਵੀ ਮੌਜੂਦ ਆ ਜਿੱਥੇ ਉਸ ਬੰਦੇ ਨੇ ਟੁਬਕੀ ਲਾਈ, ਉਹਦਾ ਕੋੜ੍ਹ ਖਤਮ ਹੋਇਆ। ਦੁੱਖ ਭੰਜਣੀ ਬੇਰੀ ਸਾਹਿਬ ਵੀ ਮੌਜੂਦ ਆ, ਉੱਥੇ ਤਖਤੀ ਲੱਗੀ ਹੋਈ ਆ ਜਿੱਥੇ ਪੂਰੀ ਹਿਸਟਰੀ ਲਿਖੀ ਹੋਈ ਆ। ਤੁਹਾਨੂੰ ਮੈਂ ਗੱਲ ਸੁਣਾਉਣਾ ਕਿ ਕਿਸੇ ਹਮਾਮ ਦੇ ਵਿੱਚ ਇੱਕ ਬਜ਼ੁਰਗ ਗਿਆ ਦਾੜ੍ਹੀ ਕਟਾਉਣ ਵਾਸਤੇ ਜਾਂ ਵਾਲ ਕਟਾਉਣ ਵਾਸਤੇ। ਅੱਗੋਂ ਹਜਾਮ ਉਹਦੇ ਨਾਲ ਗੱਪਸ਼ਪ ਲਾਉਂਦਾ ਲਾਉਂਦਾ ਉਹਨੂੰ ਕਹਿੰਦਾ ਕਿ ਬਾਬਾ ਜੀ, ਮੈਨੂੰ ਐਂ ਲੱਗਦਾ ਕਿ ਦੁਨੀਆ ਤੇ ਰੱਬ ਦਾ ਵਜੂਦ ਹੈ ਹੀ ਨਹੀਂ। ਉਹ ਕਹਿੰਦਾ, ਕਿਉਂ? ਕਹਿੰਦਾ, ਅਗਰ ਰੱਬ ਹੁੰਦਾ ਤੇ ਦੁਨੀਆ ਤੇ ਦੁੱਖ, ਪਰੇਸ਼ਾਨੀਆਂ, ਮੁਸੀਬਤਾਂ ਨਾ ਹੁੰਦੀਆਂ। ਤੇ ਇੰਨੀ ਦੇਰ ਦੇ ਵਿੱਚ ਇੱਕ ਬੰਦਾ ਬਾਹਰ ਆ ਜਾਂਦਾ, ਉਹਦੇ ਵਾਲ ਬੱਧੇ ਹੁੰਦੇ ਆ, ਦਾੜ੍ਹੀ ਬੱਧੀ ਹੁੰਦੀ ਆ, ਤੇ ਬਾਬਾ ਕਹਿੰਦਾ ਕਿ ਮੈਨੂੰ ਐਂ ਲੱਗਦਾ ਕਿ ਦੁਨੀਆ ਤੇ ਨਾਈ ਯਾਨੀ ਕਿ ਹਜਾਮ ਦਾ ਵੀ ਕੋਈ ਵਜੂਦ ਨਹੀਂ ਹੈ। ਤੇ ਉਹ ਪੁੱਛਦਾ, ਕਿਉਂ? ਕਹਿੰਦਾ ਕਿ ਆਹ ਦੇਖ ਲੈ, ਬੰਦੇ ਦੇ ਵਾਲ ਬੱਧੇ ਹੋਏ ਆ, ਅਗਰ ਨਾਈ ਹਜਾਮ ਹੁੰਦੇ ਤਾਂ ਇਹਦੇ ਵਾਲ ਕੱਟੇ ਹੁੰਦੇ। ਤੇ ਨਾਈ ਅੱਗੋਂ ਜਵਾਬ ਦਿੰਦਾ, ਕਹਿੰਦਾ, ਬਾਬਾ ਜੀ, ਇਹ ਬੰਦਾ ਸਾਡੇ ਕੋਲ ਆਵੇ ਤਾਂ ਸਹੀ, ਅਸੀਂ ਇਹਦੇ ਵਾਲ ਕੱਟੀਏ। ਬਾਬਾ ਕਹਿੰਦਾ ਕਿ ਇਸੇ ਤਰ੍ਹਾਂ ਰੱਬ ਦਾ ਵਜੂਦ ਮੌਜੂਦ ਹੈ।
ਤੁਸੀਂ رب ਦੇ ਕੋਲੇ ਹਦਾਇਤ ਲੈਣ ਜਾਓ ਤਾਂ ਸਹੀ, ਤੁਹਾਨੂੰ ਪਤਾ ਲੱਗੇ ਕਿ ਰੱਬ ਹੈ। ਇਸੇ ਤਰ੍ਹਾਂ ਬਾਬਾ ਫਰੀਦ ਇੱਕ ਵਾਰੀ ਕਿਸੇ ਬਸਤੀ ਦੇ ਵਿੱਚੋਂ ਗੁਜ਼ਰ ਰਹੇ ਹੁੰਦੇ ਨੇ ਤੇ ਵੇਖਦੇ ਨੇ ਕਿ ਇੱਕ ਅਮੀਰ ਔਰਤ ਇੱਕ ਗਰੀਬ ਔਰਤ ਨੂੰ ਬੜਾ ਮਾਰ ਰਹੀ ਹੈ ਤੇ ਪੁੱਛਿਆ, ਦਰਿਆਫਤ ਕੀਤਾ, ਕੀ ਗੱਲ ਹੈ, ਕਿਉਂ ਮਾਰ ਰਹੀ ਹੈ? ਜਵਾਬ ਮਿਲਦਾ ਕਿ ਜੀ ਇਹ ਇਹਦੀ ਨੌਕਰਾਣੀ ਹੈ ਤੇ ਅੱਖਾਂ ਦੇ ਵਿੱਚ ਸੁਰਮਾ ਪਾਉਣ ਲੱਗਿਆਂ ਰੇਤ ਦਾ ਜ਼ਰਰਾ ਚਲਾ ਗਿਆ ਉਹਦੇ ਕੋਲ, ਉਹਨੂੰ ਤਕਲੀਫ ਹੋਈ ਆ ਤਾਂ ਉਹਨੂੰ ਮਾਰਦੀ ਪਈ ਆ। ਬਾਬਾ ਫਰੀਦ ਇੰਨੀ ਗੱਲ ਸੁਣ ਕੇ ਉੱਥੋਂ ਚਲੇ ਜਾਂਦੇ ਆ। ਕੁਝ ਸਾਲਾਂ ਬਾਅਦ ਵਾਪਸ ਜਦੋਂ ਆਉਂਦੇ ਆ ਤੇ ਵੇਖਦੇ ਆ ਕਿ ਉਸੇ ਬੀਬੀ ਦੀ ਖੋਪੜੀ ਪਈ ਆ ਤੇ ਉਹਦੀਆਂ ਅੱਖਾਂ ਵਾਲੀ ਜਗ੍ਹਾ ਤੋਂ ਇੱਥੋਂ ਬੱਚੇ ਬਾਹਰ ਆਉਂਦੇ ਆ ਚਿੜੀਆਂ ਦੇ, ਤੇ ਚਿੜੀ ਉਹਨਾਂ ਨੂੰ ਦਾਣਾ ਦਿੰਦੀ ਆ ਤੇ ਦੁਬਾਰਾ ਲੈ ਕੇ ਅੰਦਰ ਚਲੇ ਜਾਂਦੇ ਆ। ਤੇ ਉੱਥੇ ਬਾਬਾ ਫਰੀਦ ਇੱਕ ਬੜੀ ਸੋਹਣੀ ਗੱਲ ਲਿਖਦੇ ਨੇ ਕਿ ਜਿਨ ਲੋਈ ਜਗ ਮੋਇਆ ਸੋ ਲੋਈ ਮੈਂ ਡੱਠ, ਕਜਰਾ ਰਾਖ ਨਾ ਸਾਂਧੀਆਂ ਅੱਜ ਪੰਛੀ ਸੋਇਓ ਬੱਠ। ਕਿ ਜਿਹੜੀਆਂ ਅੱਖਾਂ ਕ- ਇੱਕ ਰੇ- ਰੇਤ ਦਾ ਜ਼ਰਾ ਨਹੀਂ ਸੀ ਸਹਿੰਦੀਆਂ ਤੇ ਅੱਜ ਉਹਨਾਂ ਦੇ ਵਿੱਚ ਪੰਛੀ ਨੇ। ਕਿ ਰੱਬ ਬੰਦੇ ਨੂੰ ਇੱਕ ਮਿੰਟ ਲਾਉਂਦਾ ਲੱਖੋਂ ਕੱਖ ਤੇ ਕੱਖੋਂ ਲੱਖ ਕਰਨ ਲੱਗਿਆਂ। ਅੱਜ ਕੱਲ ਅਸੀਂ ਵੀ ਹਰਖ ਦੇ ਵਿੱਚ ਗੱਲ ਬੋਲ ਦਿੰਦੇ ਆ ਪੰਜਾਬੀ ਸਾਰੇ ਕਿ ਪਤਾ ਨਹੀਂ ਸਾਡੀ ਵਾਰੀ ਰੱਬ ਸੌਂ ਹੀ ਗਿਆ, ਕਿ ਪਤਾ ਨਹੀਂ ਰੱਬ ਹੈ ਹੀ ਕੋਈ ਨਹੀਂ। ਸਾਨੂੰ ਇਹ ਗੱਲ ਬਿਲਕੁਲ ਨਹੀਂ ਕਰਨੀ ਚਾਹੀਦੀ। ਰੱਬ ਹੈਗਾ। ਅਸੀਂ ਉਸ ਧਰਤੀ ਦੇ ਜੰਮੇ ਜਾਏ ਆ, ਉਸ ਪੰਜਾਂ ਪਾਣੀਆਂ ਦੇ ਜੰਮੇ ਜਾਏ ਆ ਕਿ ਸਾਡੇ ਬਜ਼ੁਰਗ ਜਿਹੜੇ ਸੀ, ਬਾਬਾ ਨਾਨਕ, ਬਾਬਾ ਫਰੀਦ, ਬਾਬਾ ਬੁੱਲ੍ਹੇ ਸ਼ਾਹ, ਬਾਬਾ ਸੁਲਤਾਨ ਬਾਹੂ, ਸ਼ਾਹ ਹੁਸੈਨ, ਉਹਨਾਂ ਨੇ ਰੱਬ ਦੀ ਤਾਰੀਫ ਦੇ ਵਿੱਚ ਐਡੀਆਂ ਐਡੀਆਂ ਕਿਤਾਬਾਂ ਲਿਖ ਦਿੱਤੀਆਂ ਨੇ ਤੇ ਅਸੀਂ ਕਹਿੰਦੇ ਹਾਂ ਕਿ ਪਤਾ ਨਹੀਂ ਯਾਰ ਰੱਬ ਹੈ ਹੀ ਨਹੀਂ, ਸਾਡੀ ਵਾਰੀ ਰੱਬ ਸੌਂ ਜਾਂਦਾ। ਬਾਬਾ ਫਰੀਦ ਫਰਮਾਉਂਦੇ ਨੇ ਕਿ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੋ ਮਿੱਠੀਆਂ ਰੱਬ ਨਾ ਪੂਜਣ ਤੁਧ। ਉਹ ਕਹਿੰਦੇ ਨੇ ਕਿ ਰੱਬ ਦਾ ਨਾਮ ਐਡਾ ਮਿੱਠਾ, ਰੱਬ ਦੀ ਤਾਰੀਫ ਦੇ ਵਿੱਚ ਕਹਿ ਰਿਹਾ ਨੇ ਕਿ ਉਹਦੇ ਅੱਗੇ ਦੁੱਧ ਵੀ ਫਿੱਕਾ, ਸ਼ੱਕਰ ਵੀ ਫਿੱਕੀ ਆ, ਸ਼ਹਿਦ ਵੀ ਫਿੱਕਾ। ਬਾਬਾ ਫਰੀਦ ਜੀ ਫਰਮਾਉਂਦੇ ਪਏ ਨੇ, ਸਾਨੂੰ ਪਤਾ ਕਿ ਦੁੱਧ ਦੇ ਵਿੱਚ ਮੱਖਣ ਹੈਗਾ ਪਰ ਨਜ਼ਰ ਨਹੀਂ ਆਉਂਦਾ। ਇਸੇ ਤਰ੍ਹਾਂ ਇਸ ਨਿਜ਼ਾਮ ਦੇ ਵਿੱਚ ਰੱਬ ਦਾ ਵਜੂਦ ਹੈ ਪਰ ਸਾਨੂੰ ਨਜ਼ਰ ਨਹੀਂ ਆਉਂਦਾ। ਤੇ ਜੇਕਰ ਇਨਸਾਨ ਦਾ ਅਕੀਦਾ ਪੱਕਾ ਹੋਵੇ, ਤੌਹੀਦ ਤੇ ਯਕੀਨ ਹੋਵੇ, ਯਕੀਨ ਕਾਮਲ ਹੋਵੇ ਤੇ ਰੱਬ ਨਜ਼ਰ ਵੀ ਆਉਂਦਾ, ਰੱਬ ਮਿਲਦਾ ਵੀ ਆ, ਕਿਉਂਕਿ ਰੱਬ ਹਰ ਇਨਸਾਨ ਦੇ ਵਿੱਚ ਵਸਦਾ। ਤੁਸੀਂ ਇਨਸਾਨੀਅਤ ਨਾਲ ਪਿਆਰ ਕਰੋ, ਤੁਹਾਨੂੰ ਰੱਬ ਮਿਲੂਗਾ। ਅੱਲਾਹ ਸੋਹਣਾ ਕੁਰਾਨ ਪਾਕ ਦੇ ਵਿੱਚ ਵੀ ਫਰਮਾਉਂਦਾ ਕਿ ਫਬਿਅੱਯੀ ਆਲਾਇ ਰੱਬਿਕੁਮਾ ਤੁਕੱਜ਼ਿਬਾਨ, ਤੁਮ ਖੁਦਾ ਕੀ ਕੌਣ ਕੌਣ ਸੀ ਨਿਆਮਤ ਕੋ ਝੁਠਲਾਓਗੇ? ਆ ਸਾਡੇ ਹੱਥ ਨੇ, ਆ ਅੱਖਾਂ ਨੇ, ਜ਼ਬਾਨ ਹੈ, ਮੈਂ ਬੋਲ ਰਿਹਾ, ਪੈਰਾਂ ਤੇ ਖੜ੍ਹਾ ਹਾਂ, ਰੱਬ ਨੇ ਦਿੱਤਾ, ਕਿਸੇ ਇਨਸਾਨ ਨੇ ਨਹੀਂ ਦਿੱਤਾ। ਇਨਸਾਨ ਦੇ ਹੱਥ ਦੇ ਵਿੱਚ ਕੋਈ ਚੀਜ਼ ਹੋਵੇ ਤਾਂ ਇਨਸਾਨ ਇਨਸਾਨ ਨੂੰ ਭੁੱਖਿਆ ਮਾਰ ਦੇ, ਜੇ ਰਿਜ਼ਕ ਹੀ ਉਹਦੇ ਹੱਥ ਦੇ ਵਿੱਚ ਆ ਜਾਏ ਤੇ ਅੱਧੀ ਦੁਨੀਆ ਭੁੱਖੀ ਮਰ ਜਾਏ। ਤੇ ਇਹ ਰੱਬ ਦੀ ਹੀ ਦੇਣ ਆ ਸਾਰੀ। ਰੁੱਖ ਖਲੋਤੇ ਨੇ, ਰੱਬ ਨੇ ਬਣਾਏ ਨੇ, ਨਿਜ਼ਾਮ ਕਾਇਨਾਤ ਬਣਾਇਆ, ਰੱਬ ਨੇ ਬਣਾਇਆ, ਕਿਸੇ ਇਨਸਾਨ ਨੇ ਨਹੀਂ ਬਣਾਇਆ। ਅੱਜ ਇੰਨੀ ਤਰੱਕੀ ਹੋ ਗਈ ਹੈ, ਇੰਨੀ ਟੈਕਨੋਲੋਜੀ ਆ ਗਈ ਹੈ, ਲੋਕਾਂ ਨੇ ਰੋਬੋਟ ਬਣਾ ਲਏ ਨੇ, ਇਨਸਾਨੀ ਸ਼ਕਲ ਦੇ ਬੰਦੇ ਬਣਾ ਲਏ, ਲੇਕਿਨ ਸਭ ਤੋਂ ਵੱਡੀ ਗੱਲ ਕਿ ਉਹਨਾਂ ਵਿੱਚ ਜਾਨ ਨਹੀਂ ਫੂਕ ਸਕੇ, ਉਹ ਜਾਨ ਨਹੀਂ ਪਾ ਸਕੇ ਉਹਨਾਂ ਦੇ ਵਿੱਚ। ਉਹ ਬਲੱਡ ਜਿਵੇਂ ਸਾਡੇ ਚੱਲਦਾ, ਜਿਵੇਂ ਸਾਡੇ ਅੰਦਰ ਇੱਕ ਨਿਜ਼ਾਮ ਹੈ, ਉਸ ਤਰ੍ਹਾਂ ਦਾ ਇਨਸਾਨ ਉਹਨੂੰ ਨਿਜ਼ਾਮ ਨਹੀਂ ਦੇ ਸਕਿਆ। ਗੱਲਾਂ ਮੈਂ ਕਰੀ ਜਾਵਾਂ ਤਾਂ ਯਾਰ ਢੇਰ ਸਾਰੀਆਂ ਗੱਲਾਂ ਹੋ ਜਾਣੀਆਂ, ਲੇਕਿਨ ਐਂਡ ਇੱਥੇ ਕਰਦੇ ਹਾਂ ਕਿ ਦੁਬਾਰਾ ਫਿਰ ਗੱਲ ਕਰੂੰਗਾ। ਹੁੰਮ ਹੁਮਾ ਕੇ ਸਾਰੇ ਪੰਜਾਬੀ ਪਹੁੰਚੋ, ਫਿਲਮ ਵੇਖੋ ਜਾ ਕੇ ਸਿਨੇਮਾ 'ਚ। ਨਹੀਂ ਵੇਖ ਸਕਦੇ, ਜਿੱਥੇ ਜਿੱਥੇ ਤੁਹਾਨੂੰ ਅਵੇਲੇਬਲ ਹੁੰਦੀ ਆ ਤੁਸੀਂ ਵੇਖੋ, ਆਪਣੇ ਬੱਚਿਆਂ ਨੂੰ ਵਿਖਾਓ। ਇਸ ਫਿਲਮ ਦੇ ਵਿੱਚ ਬੜੀ ਨੌਲੇਜ ਹੈ, ਯਕੀਨ ਕਰ ਜਿਓ, ਇਹੋ ਜਿਹੀਆਂ ਫਿਲਮਾਂ ਹੋਣੀਆਂ ਚਾਹੀਦੀਆਂ ਨੇ। ਐਂਡ ਤੇ ਜੇ ਮੈਂ ਐਕਟਿੰਗ ਦੀ ਗੱਲ ਕਰਾਂ ਤਾਂ ਬਾਬਾ ਯੋਗਰਾਜ ਦੀ ਐਕਟਿੰਗ ਬਹੁਤ ਵਧੀਆ, ਰੂਪੀ ਗਿੱਲ ਦੀ ਬਹੁਤ ਵਧੀਆ ਐਕਟਿੰਗ ਆ, ਗੁਰਪ੍ਰੀਤ ਘੁੱਗੀ ਭਾਜੀ ਆਪਣੇ ਫੇਵਰੇਟ ਆ, ਉਹ ਵੀ ਬਹੁਤ ਵਧੀਆ ਐਕਟਿੰਗ ਵਾਲੀ ਵੀ ਧੂੜ ਕੱਢਤੀ ਹੈ ਤੇ ਫਿਲਮ ਵੀ ਬਾਬਿਓ ਪੂਰੀ ਸਿਰਾ। ਤੇ ਜਿਉਂਦੇ ਵਸਦੇ ਰਹੋ, ਜਰੂਰ ਵੇਖਿਓ। ਮੇਰੇ ਕੋਲ ਹੁਣ ਇਸ ਫਿਲਮ ਕਹਿਣ ਨੂੰ ਅੱਖਰ ਕੋਈ ਨਹੀਂ ਜੀ। ਅੱਲਾ ਦੇ ਹਵਾਲੇ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਬੀਬੀ ਰਜਨੀ ਨੇ ਹਰ ਪਾਸੇ ਧੁੰਮ ਪਾ ਤੀ ਏ।
ਚੜ੍ਹਦੇ ਪੰਜਾਬ ਦੇ ਵਿੱਚ ਦੋ ਕਰੋੜ ਪੰਜਾਬੀ ਹੋਣ ਦੇ ਬਾਵਜੂਦ ਬਾਲੀਵੁੱਡ ਨਾਲ ਟੱਕਰ ਲਈ ਬੈਠੇ ਨੇ। ਲਹਿੰਦੇ ਪੰਜਾਬ ਦੇ ਵਿੱਚ ਕਿੰਨੀ ਵੱਡੀ ਤਾਦਾਦ ਏ ਪੰਜਾਬੀਆਂ ਦੀ, ਲੇਕਿਨ ਉਸ ਦੇ ਬਾਵਜੂਦ ਸਾਡਾ ਸਿਨੇਮਾ ਹੀ ਨਹੀਂ ਹੈ, ਸਾਡੀਆਂ ਫਿਲਮਾਂ ਹੀ ਨਹੀਂ ਹੈ ਕਿ ਜਿਹੜੀਆਂ ਅਸੀਂ ਫੈਮਿਲੀ ਦੇ ਨਾਲ ਬੈਠ ਕੇ ਦੇਖ ਸਕੀਏ। ਚੜ੍ਹਦੇ ਪੰਜਾਬ ਦੇ ਵਿੱਚ ਐਸੀਆਂ ਫਿਲਮਾਂ ਬਣ ਰਹੀਆਂ ਨੇ ਜਿਹੜੀਆਂ ਅਸੀਂ ਆਪਣੀ ਫੈਮਿਲੀ ਨਾਲ ਵੀ ਬਹਿ ਕੇ ਦੇਖ ਸਕਨੇ ਆਂ ਤੇ ਜਿਨ੍ਹਾਂ ਦੇ ਰਾਹੀਂ ਸਾਨੂੰ ਇੱਕ ਸਬਕ ਮਿਲ ਰਿਹਾ ਹੈ, ਸਾਨੂੰ ਇੱਕ ਸਬਕ ਦੇ ਰਹੀਆਂ ਨੇ ਫਿਲਮਾਂ। ਤੇ ਸਾਨੂੰ ਚੜ੍ਹਦੇ ਪੰਜਾਬ ਦੀਆਂ ਫਿਲਮਾਂ ਦੇਖਣੀਆਂ ਚਾਹੀਦੀਆਂ ਤੇ ਇਹਨਾਂ ਤੋਂ ਸਬਕ ਲੈਣਾ ਚਾਹੀਦਾ ਹੈ। ਸੱਚੀਆਂ ਕਹਾਣੀਆਂ ਦੇ ਉੱਤੇ ਮਬਨੀ ਫਿਲਮਾਂ ਬਣਾ ਰਹੇ ਆ ਚੜ੍ਹਦੇ ਪੰਜਾਬ ਵਾਲੇ, ਤੇ ਚੜ੍ਹਦੇ ਪੰਜਾਬ ਵਾਲਿਆਂ ਨੇ ਬਾਲੀਵੁੱਡ ਦੇ ਨਾਲ ਟੱਕਰ ਲਈ ਹੋਈ ਏ। ਤੇ ਸਾਨੂੰ ਚਾਹੀਦਾ ਪੰਜਾਬ ਨੂੰ ਸਪੋਰਟ ਕਰੀਏ, ਚੜ੍ਹਦਾ ਪੰਜਾਬ ਹੋਏ ਚਾਹੇ ਉਹ ਲਹਿੰਦਾ ਪੰਜਾਬ ਹੋਏ, ਪੰਜਾਬ ਪੰਜਾਬ ਏ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।